ਹਾਈਵੇ ਤੇ, ਨੈਸ਼ਨਲ ਹਾਈਵੇ ਤੇ ਕਾਫੀ ਜਿਹੜੇ ਹੈ ਹਾਦਸੇ ਜਿਹੜੇ ਹੁੰਦੇ ਆ, ਉਹ ਅਣਗਹਿਲੀਆਂ ਕਰਕੇ ਹੁੰਦੇ। ਕਿ ਇਹ ਸਿਟੀ ਟ੍ਰੈਫਿਕ ਪੁਲਿਸ ਦਾ ਜਿਹੜਾ ਦਫ਼ਤਰ ਹੈਗਾ ਸਰਹੰਦ ਰੋਡ ਦੇ ਥੱਲੇ ਬਣਿਆ ਹੋਇਆ, ਉਹਦੇ ਨਾਲ ਬਿਲਕੁਲ ਇਹ ਤਿੰਨ ਦਿਨ ਦੀਆਂ ਅੱਜ ਲਗਾਤਾਰ ਜਿਹੜੀਆਂ ਹੈਗੀਆਂ ਇਹ ਤੂੜੀ ਦੀਆਂ ਟਰਾਲੀਆਂ ਜਿਹੜੀਆਂ ਲਗਾਤਾਰ ਨਜ਼ਰ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਆਂਦੀ ਹੈ ਤਾਂ ਉਹ ਕਿਸੇ ਟਾਈਮ ਵੀ ਇਹ ਤੂੜੀ ਵਾਲੀ ਟਰਾਲੀ ਦੇ ਵਿੱਚ ਵੱਜ ਕੇ ਵੱਡਾ ਹਾਦਸਾ ਜਿਹੜਾ ਹੈ ਉਰੇ ਦੇਖਿਆ ਜਾ ਸਕਦਾ ਹੈ। ਟ੍ਰੈਫਿਕ ਪੁਲਿਸ ਦੇ ਬੂਥ ਦੇ ਕੋਲ ਹੀ ਇਹ ਰੋਜ਼ ਤਿੰਨ ਦਿਨ ਤੋਂ ਟਰਾਲੀਆਂ ਖੜੀਆਂ ਤੇ ਇਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਵੀ ਟਰਾਲੀਆਂ ਹੈ ਕਿਹਦੀਆਂ। ਟ੍ਰੈਫਿਕ ਪੁਲਿਸ ਜਾਂ ਰਾਜਪੁਰਾ ਜਿਹੜੀ ਪੁਲਿਸ ਹੈਗੀ, ਉਹ ਜਦ ਜਾਗੇਗੀ, ਪ੍ਰਸ਼ਾਸਨ ਜਦ ਜਾਗੇਗਾ ਜਦ ਉਰੇ ਕੋਈ ਵੱਡਾ ਹਾਦਸਾ ਜਿਹੜਾ ਹੋ ਜਾਏਗਾ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਤੁਸੀਂ ਅਕਸਰ ਦੇਖਿਆ ਕਿ ਹਾਈਵੇ ਤੇ, ਨੈਸ਼ਨਲ ਹਾਈਵੇ ਤੇ ਕਾਫੀ ਜਿਹੜੇ ਹੈ ਹਾਦਸੇ ਜਿਹੜੇ ਹੁੰਦੇ ਆ, ਉਹ ਅਣਗਹਿਲੀਆਂ ਕਰਕੇ ਹੁੰਦੇ ਆ। ਇਹੋ ਜਿਹੀ ਇੱਕ ਅਣਗਹਿਲੀ ਤੁਹਾਨੂੰ ਹੋਰ ਅੱਜ ਅਸੀਂ ਦਿਖਾਉਣ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਸਿਟੀ ਟ੍ਰੈਫਿਕ ਪੁਲਿਸ ਦਾ ਜਿਹੜਾ ਦਫ਼ਤਰ ਹੈਗਾ ਸਰਹੰਦ ਰੋਡ ਦੇ ਥੱਲੇ ਬਣਿਆ ਹੋਇਆ, ਉਹਦੇ ਨਾਲ ਬਿਲਕੁਲ ਇਹ ਤਿੰਨ ਦਿਨ ਦੀਆਂ ਅੱਜ ਲਗਾਤਾਰ ਜਿਹੜੀਆਂ ਹੈਗੀਆਂ ਇਹ ਤੂੜੀ ਦੀਆਂ ਟਰਾਲੀਆਂ ਜਿਹੜੀਆਂ ਲਗਾਤਾਰ ਨਜ਼ਰ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਵੀ ਤੂੜੀ ਦੀ ਟਰਾਲੀਆਂ ਨਜ਼ਰ ਆ ਰਹੀਆਂ ਤੇ ਦੂਜੇ ਪਾਸੇ ਮੈਂ ਕੈਮਰਾਮੈਨ ਨੂੰ ਕਹਾਂਗਾ ਉੱਥੇ ਵੀ ਜਿਹੜੀਆਂ ਤੂੜੀ ਦੀ ਟਰਾਲੀਆਂ ਸਾਫ਼ ਦੇਖੀਆਂ ਜਾ ਸਕਦੀਆਂ। ਤੇ ਜਿਸ ਟਾਈਮ ਪਟਿਆਲੇ ਤੋਂ ਜਾਂ ਸਰਹੰਦ ਵਾਲੇ ਪਾਸੇ ਤੋਂ ਜਾਂ ਇੱਧਰ ਚੰਡੀਗੜ੍ਹ ਵਾਲੇ ਪਾਸੇ ਤੋਂ ਕੋਈ ਗੱਡੀ ਆਂਦੀ ਹੈ ਤਾਂ ਉਹ ਕਿਸੇ ਟਾਈਮ ਵੀ ਇਹ ਤੂੜੀ ਵਾਲੀ ਟਰਾਲੀ ਦੇ ਵਿੱਚ ਵੱਜ ਕੇ ਵੱਡਾ ਹਾਦਸਾ ਜਿਹੜਾ ਹੈ ਉਰੇ ਦੇਖਿਆ ਜਾ ਸਕਦਾ ਹੈ, ਹੋ ਸਕਦਾ ਹੈ। ਤੇ ਟ੍ਰੈਫਿਕ ਪੁਲਿਸ ਦੇ ਬੂਥ ਦੇ ਕੋਲ ਹੀ ਇਹ ਰੋਜ਼ ਤਿੰਨ ਦਿਨ ਤੋਂ ਟਰਾਲੀਆਂ ਖੜੀਆਂ ਤੇ ਇਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਵੀ ਟਰਾਲੀਆਂ ਹੈ ਕਿਹਦੀਆਂ। ਸੋ ਇਹ ਦੇਖਣਾ ਹੋਏਗਾ ਕਿ ਕਿਆ ਟ੍ਰੈਫਿਕ ਪੁਲਿਸ ਜਾਂ ਰਾਜਪੁਰਾ ਜਿਹੜੀ ਪੁਲਿਸ ਹੈਗੀ ਉਹ ਜਦ ਜਾਗੇਗੀ, ਪ੍ਰਸ਼ਾਸਨ ਜਦ ਜਾਗੇਗਾ ਜਦ ਉਰੇ ਕੋਈ ਵੱਡਾ ਹਾਦਸਾ ਜਿਹੜਾ ਹੋ ਜਾਏਗਾ, ਕਿਉਂਕਿ ਜਿਹੜੇ ਲੋਕ ਚੰਡੀਗੜ੍ਹ ਤੋਂ ਜਾਂ ਫਿਰ ਪਟਿਆਲੇ ਵਾਲੇ ਪਾਸੇ ਤੋਂ ਸਰਹੰਦ ਰੋਡ ਨੂੰ ਆਉਂਦੇ ਆ, ਉਹ ਫੈਮਲੀਆਂ ਨਾਲ ਆਉਂਦੇ ਆ। ਜੇ ਕੋਈ ਵੱਡਾ ਹਾਦਸਾ, ਜੇ ਕਿਸੇ ਨੂੰ ਕੋਈ ਹਾਦਸਾ ਇਸ ਟਰਾਲੀਆਂ ਦੇ ਵਿੱਚ ਵੱਜ ਕੇ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਆਖਰ ਕੌਣ ਹੋਏਗਾ? ਤੁਸੀਂ ਦੇਖੋ ਕਿ ਕਿੰਨਾ ਟ੍ਰੈਫਿਕ ਜਿਹੜਾ ਹੈ ਉਰੇ ਤੋਂ ਚੱਲ ਰਿਹਾ ਤੇ ਇਹ ਨੈਸ਼ਨਲ ਹਾਈਵੇ ਜਿਹੜਾ ਹੈਗਾ ਲੁਧਿਆਣੇ ਵੱਲ ਜਾ ਰਿਹਾ ਤੇ ਇਹਦੇ ਪੁਲ ਦੇ ਥੱਲੇ ਜਿੱਥੇ ਟ੍ਰੈਫਿਕ ਪੁਲਿਸ ਦਾ ਦਫ਼ਤਰ ਬਣਿਆ ਹੋਇਆ, ਉੱਥੇ ਇਹ ਤੂੜੀ ਦੀਆਂ ਟਰਾਲੀਆਂ ਖੜਾ ਹੋਣਾ ਇੱਕ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ। ਤੇ ਇੱਕ ਇੱਕ ਚੀਜ਼ ਹੋਰ ਦੇਖਣ ਨੂੰ ਆਈ ਹੈ ਕਿ ਇਨ ਟਰਾਲੀਆਂ ਦੇ ਨਾਲ ਇਹ ਇਹ ਜਿਹੜੀ ਹੈਗੀਆਂ, ਇਹਨਾਂ ਦੇ ਨਾਲ ਟਰੈਕਟਰ ਨਹੀਂ ਹੈ।
ਯਾਨੀ ਕਿ ਕੋਈ ਨਾ ਕੋਈ ਜਿਹੜਾ ਹੈਗਾ ਜਿਹੜੇ ਸ਼ਖਸ ਹੈ, ਉਹ ਜਿਹੜਾ ਜੋ ਵੀ ਨੇੜੇ ਤੇੜੇ ਪਿੰਡਾਂ ਦੇ ਹੈ ਜਾਂ ਕੋਈ ਵੀ ਆਪਾਂ ਕਹਿ ਸਕਦੇ ਹਾਂ ਵੀ ਉਹ ਇਹਨੂੰ ਕਿਤੇ ਹੋਰ ਵੀ ਜਿਹੜਾ ਹੈ ਖੜਾ ਕਰ ਸਕਦੇ ਆ। ਹਾਈਵੇ ਤੇ ਖੜਾ ਹੋਣਾ ਇਹਨਾਂ ਦਾ ਕਿਆ ਜ਼ਰੂਰੀ ਹੈ? ਕਿਆ ਇਹ ਹਾਈਵੇ ਤੇ ਖੜੇ ਹੋ ਸਕਦੇ ਹੈ? ਕਿਆ ਇਹਨਾਂ ਦੀ ਸਾਰ ਲੈਣ ਵਾਲਾ ਸਿਟੀ ਪੁਲਿਸ ਜਾਂ ਫਿਰ ਟ੍ਰੈਫਿਕ ਪੁਲਿਸ ਇਸ ਬਾਰੇ ਚ ਕਿਆ ਆਉਣ ਵਾਲੇ ਦਿਨਾਂ ਦੇ ਵਿੱਚ ਐਕਸ਼ਨ ਲੈਂਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇਹ ਤੂੜੀ ਦੀਆਂ ਟਰਾਲੀਆਂ ਕਿਸੇ ਟਾਈਮ ਵੀ ਇੱਕ ਵੱਡੇ ਹਾਦਸੇ ਦਾ ਕਾਰਨ ਬਣ ਸਕਦੀਆਂ। ਇਹ ਤੁਹਾਨੂੰ ਸਟੋਰੀ ਦਿਖਾਈ ਹੈ ਤੇ ਫਿਲਹਾਲ ਆਪਾਂ ਅ, ਗੱਲ ਕਰ ਲੈਂਦੇ ਆ ਟ੍ਰੈਫਿਕ ਪੁਲਿਸ ਇੰਚਾਰਜ ਜਿਹੜੇ ਗੁਰਬਚਨ ਸਿੰਘ ਹੈਗੇ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਅ, ਰਾਤ ਦੇਰ ਹੋ ਚੁੱਕੀ ਹੈ ਤੇ ਅਸੀਂ ਤਿੰਨ ਦਿਨ ਤੋਂ ਲਗਾਤਾਰ ਇਹ ਅ, ਟ- ਅ, ਜਿਹੜੀਆਂ ਤੂੜੀ ਦੀਆਂ ਟਰਾਲੀਆਂ ਦੇਖ ਰਹੇ ਹਾਂ, ਤੁਹਾਨੂੰ ਉਹ ਵੀ ਦਿਖਾ ਕੇ ਆਏ ਹਾਂ ਲਗਾਤਾਰ। ਇਸ ਤੋਂ ਬਾਅਦ ਤੁਹਾਨੂੰ ਮੁਕਤ ਸਕੂਲ ਦੇ ਨੇੜੇ ਜਿਹੜਾ ਓਵਰਬ੍ਰਿਜ ਬਣਿਆ ਹੋਇਆ, ਉੱਥੇ ਵੀ ਜਿਹੜੀਆਂ ਟਰਾਲੀਆਂ ਲਗਾਤਾਰ ਅ, ਕਾਫੀ ਵੱਡੀ ਸੰਖਿਆ ਦੇ ਵਿੱਚ ਖੜੀ ਕੀਤੀਆਂ ਜਾਂਦੀਆਂ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੂੜੀ ਦੀ ਟਰਾਲੀਆਂ ਜਿਹੜੀਆਂ ਹੈ ਕਿਤੇ ਹੋਰ ਖੜੀ ਹੋ ਸਕਦੀਆਂ, ਹਾਈਵੇ ਨੂੰ ਛੱਡ ਕੇ, ਸੜਕ ਤੇ ਕਿਨਾਰੇ ਨੂੰ ਛੱਡ ਕੇ ਕਿਤੇ ਹੋਰ ਖੜੀਆਂ ਹੋ ਸਕਦੀਆਂ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਹਾਦਸਾ ਨਾ ਹੋ ਜਾਵੇ। ਤੇ ਇਸ ਪੋਸਟ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੱਡੇ ਅਫਸਰਾਂ ਤੱਕ ਜਿਹੜੀ ਹੈ ਇਹ ਗੱਲ ਪਹੁੰਚ ਸਕੇ ਤੇ ਅੱਗੇ ਤੋਂ ਜਿਹੜੀਆਂ ਤੂੜੀ ਦੀਆਂ ਟਰਾਲੀਆਂ ਨੈਸ਼ਨਲ ਹਾਈਵੇ ਤੇ, ਖਾਸ ਕਰ ਨੈਸ਼ਨਲ ਹਾਈਵੇ ਤੇ ਨਾ ਖੜੀਆਂ ਹੋਣ। ਜੇ ਕੋਈ ਖੜਾ ਕਰਦਾ ਤਾਂ ਉਹਨਾਂ ਦਾ ਪ੍ਰਸ਼ਾਸਨ ਚਲਾਨ ਕਰੇ। ਸੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਡੇ ਅਫਸਰਾਂ ਤੱਕ ਇਹ ਸਟੋਰੀ ਪਹੁੰਚ ਸਕੇ। ਸੋ ਅਸੀਂ ਹੁਣ ਆ ਚੁੱਕੇ ਹਾਂ ਮੁਕਤ ਸਕੂਲ ਦੇ ਜਿਹੜੇ ਓਵਰਬ੍ਰਿਜ ਹੈਗਾ, ਉਹਦੇ ਥੱਲੇ। ਦੇਖੋ ਤੁਸੀਂ, ਇਹ ਟਾਊਨ ਨੂੰ ਰਸਤਾ ਜਾ ਰਿਹਾ ਹੈ ਤੇ ਇਹ ਤੂੜੀ ਦੀਆਂ ਟਰਾਲੀਆਂ ਜਿਹੜੀਆਂ ਹੈ ਇਸ ਟਾਈਮ ਉਰੇ ਖੜੀ ਕਰਕੇ ਇਹ ਉਰੇ ਕੋਈ ਚਲਾ ਗਿਆ ਤੇ ਟਰੈਕਟਰ ਇਹਨਾਂ ਦੇ ਨਾਲ ਬੰਨੇ ਨਹੀਂ ਹੋਏ ਤੇ ਇਹ ਕਿਸੇ ਟਾਈਮ ਵੀ ਜਿਹੜਾ ਹੈ ਕੋਈ ਵੱਡਾ ਹਾਦਸਾ ਜਿਹੜਾ ਹੈ ਉਰੇ ਹੋ ਸਕਦਾ ਹੈ। ਇਸ ਤੋਂ ਪਹਿਲਾਂ ਤੁਹਾਨੂੰ ਸਰਹੰਦ ਰੋਡ ਤੇ ਦਿਖਾ ਕੇ ਆਏ ਹਾਂ ਕਿ ਕਿਸ ਤਰ੍ਹਾਂ ਤੂੜੀ ਦੀਆਂ ਟਰਾਲੀਆਂ ਜਿਹੜੀਆਂ ਹੈ ਇਹ ਲੋਕ ਖੜੀ ਕਰਕੇ ਇਸ ਤਰ੍ਹਾਂ ਚਲੇ ਜਾਂਦੇ ਆ ਤੇ ਕਈ ਕਈ ਦਿਨ ਜਿਹੜਾ ਹੈ ਇਹ ਤੂੜੀ ਦੀਆਂ ਟਰਾਲੀਆਂ ਲਗਾਤਾਰ, ਅਸੀਂ ਕਈ ਦਿਨ ਤੋਂ ਜਿਹੜਾ ਇਹਨਾਂ ਨੂੰ ਵਾਚ ਕਰ ਰਹੇ ਕਿ ਕਈ ਦਿਨ ਤੋਂ ਜਿਹੜੀਆਂ ਤੂੜੀ ਦੀਆਂ ਟਰਾਲੀਆਂ ਇਹ ਜਿਹੜਾ ਓਵਰਬ੍ਰਿਜ ਦੇ ਥੱਲੇ ਜਿਹੜਾ ਹੈ ਖੜਾ ਕਰਕੇ ਚਲੇ ਜਾਂਦੇ ਆ। ਕੋਈ ਵੀ ਰਾਹਗੀਰ ਹੈ ਰਾਤ ਨੂੰ, ਕਿਉਂਕਿ ਇਹਨਾਂ ਤੇ ਕੋਈ ਵੀ ਰਿਫਰੈਕਟਰ ਨਹੀਂ ਲਾਇਆ ਗਿਆ, ਕੋਈ ਵੀ ਅ, ਇਹੋ ਜਿਹੀ ਚੀਜ਼ ਨਹੀਂ ਲਾਈ ਗਈ ਕਿ ਇਹ ਤੂੜੀ ਦੀਆਂ ਟਰਾਲੀਆਂ ਰਾਤ ਨੂੰ ਨਜ਼ਰ ਆਵੇ। ਹੁਣ ਜਿਵੇਂ ਕਿ ਇਹ ਕਾਰਾਂ ਜਿਹੜੀਆਂ ਹੈ ਉਰੇ ਤੋਂ ਜਾ ਰਹੀਆਂ, ਮੋਟਰਸਾਈਕਲ ਜਾ ਰਹੇ ਹੈ, ਸਵਾਰ ਜਾ ਰਹੇ ਹੈ ਤੇ ਕਿਸੇ ਟਾਈਮ ਵੀ ਜਿਹੜਾ ਹੈ ਇਹ ਤੂੜੀ ਦੀ ਟਰਾਲੀਆਂ ਦੇ ਵਿੱਚ ਵੱਜ ਕੇ ਵੱਡਾ ਹਾਦਸਾ ਜਿਹੜਾ ਹੈ ਇਹ ਦੇਖਣ ਨੂੰ ਮਿਲ ਸਕਦਾ ਹੈ। ਹੁਣ ਅ, ਟ੍ਰੈਫਿਕ ਪੁਲਿਸ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਪੁਲਿਸ ਨੂੰ ਕਿਆ ਇਹ ਚੀਜ਼ ਅ, ਨਜ਼ਰ ਨਹੀਂ ਆ ਰਹੀ ਕਿ ਸ਼ਹਿਰ ਦੇ ਵਿੱਚ ਇਹ ਤੂੜੀ ਦੀਆਂ ਟਰਾਲੀਆਂ ਜਿਹੜੀਆਂ ਹੈ ਇਸ ਤਰ੍ਹਾਂ ਨਜਾਇਜ਼ ਤੌਰ ਤੇ ਜਿਹੜਾ ਹੈ ਓਵਰਬ੍ਰਿਜ ਦੇ ਥੱਲੇ ਖੜੀ ਕੀਤੀਆਂ ਗਈਆਂ? ਕਿਆ ਇਹ ਸਰਕਾਰ ਦੀ ਨਿਗਾਹ ਦੇ ਵਿੱਚ ਨਹੀਂ ਆਈ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਨਹੀਂ ਆ ਰਹੀਆਂ ਕਿ ਇਹ ਤੂੜੀ ਦੀਆਂ ਟਰਾਲੀਆਂ ਆਖਿਰ ਉਰੇ ਕੌਣ ਖੜੀ ਕਰਦਾ ਤੇ ਇਹ ਕਿਉਂ ਖੜੀ ਹੋਈਆਂ? ਤੇ ਤੁਹਾਨੂੰ ਅ, ਆਪਾਂ ਗੱਲ ਕਰਾਉਂਦੇ ਹਾਂ, ਜੇ ਗੱਲ ਸਾਡੀ ਟ੍ਰੈਫਿਕ ਪੁਲਿਸ ਇੰਚਾਰਜ ਦੇ ਨਾਲ ਹੁੰਦੀ ਹੈ ਤੇ ਉਹਨਾਂ ਨੂੰ ਆਪਾਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਹ ਤੂੜੀ ਦੀਆਂ ਟਰਾਲੀਆਂ ਉਰੇ ਕਿਉਂ ਲੱਗੀਆਂ ਹੋਈਆਂ।
ਹੈਲੋ।
ਸਤਿ ਸ਼੍ਰੀ ਅਕਾਲ ਜੀ, ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਗੁਰਬਚਨ ਸਿੰਘ ਬੋਲ ਰਿਹਾ ਸਰ।
ਸਰ, ਮੈਂ Sandeep Choudhary ਬੋਲ ਰਿਹਾ ਜੀ News89 Punjab ਤੋਂ। ਤੁਸੀਂ ਇਸ ਟਾਈਮ ਸਾਡੇ ਲਾਈਵ ਹੋ ਸਟੂਡੀਓ ਤੋਂ।
ਜੀ ਸਰ, ਜੀ ਸਰ, ਹੁਕਮ ਸਰ।
ਸਰ, ਇੱਕ ਵਰਸ਼ਨ ਲੈਣਾ ਸੀਗਾ ਜਨਾਬ ਦਾ, ਤੇ ਜਿਹੜਾ ਸਰਹੰਦ ਬਾਈਪਾਸ ਹੈ ਉੱਥੇ ਤੁਹਾਡਾ ਥੱਲੇ ਇੱਕ ਬੂਥ ਬਣਿਆ ਹੋਇਆ ਟ੍ਰੈਫਿਕ ਪੁਲਿਸ ਦਾ।
ਹਾਂਜੀ ਸਰ, ਹਾਂਜੀ।
ਸਰ, ਉਹਦੇ ਨਾਲ ਅੱਜ ਅਸੀਂ ਤਿੰਨ ਦਿਨ ਹੋ ਗਏ ਦੇਖ ਰਹੇ ਹਾਂ ਕਿ ਉੱਥੇ ਤੂੜੀ ਦੀਆਂ ਟਰਾਲੀਆਂ ਕੋਈ ਖੜੀ ਕਰਕੇ ਟਰੈਕਟਰ ਲੈ ਜਾਂਦਾ ਤੇ ਉੱਥੇ ਖੜੀਆਂ। ਜੇ ਕੱਲ ਨੂੰ ਕੋਈ ਵੱਡਾ ਹਾਦਸਾ ਹੋ ਗਿਆ ਜਨਾਬ, ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਸਰ?
ਜੀ ਸਰ। ਸਰ, ਇਹ ਬੇਨਤੀ ਹੈ ਕਿ ਮੈਂ ਜੀ ਇਹਨਾਂ ਸੰਬੰਧਿਤ ਨਾ ਜੀ ਪਿੰਡ ਪਬਰੀ ਜਾ ਕੇ ਬਹੁਤ ਵਾਰ ਅਨਾਉਂਸਮੈਂਟ ਕਰਾਈ ਕਰ ਕਰਾ ਕਰਾਈ ਕਰਾਈ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਕਿ ਉੱਥੇ ਦਾ ਪ੍ਰਧਾਨ ਨੇ ਉਹ ਹੈਗੇ ਨੇ ਜੀ ਕਾਲਾ ਕਾਲਾ ਜੀ ਕਹਿੰਦੇ ਨੇ, ਤੇ ਮੈਂ ਉਹਨਾਂ ਦੇ ਰਾਹੀਂ ਬਹੁਤ ਵਾਰ ਉਹਨਾਂ ਨੂੰ ਮੈਸੇਜ ਲਗਾ ਚੁੱਕਾ।
ਜੀ।
ਇੱਕ ਐਨਪੀ ਸਰਪੰਚ ਨੇ ਜੀ ਪਬਰੀ ਦੇ, ਮੈਂ ਉਹਨਾਂ ਨੂੰ ਵੀ ਮੈਸੇਜ ਲਾਇਆ ਜੀ।
ਜੀ।
ਇਹ ਕੀ ਹੁੰਦਾ ਸਰ, ਮੇਰੀ ਡਿਊਟੀ ਹੈ ਜਿਹੜੀ ਸਾਡੀ ਟ੍ਰੈਫਿਕ ਦੀ ਡਿਊਟੀ ਹੈ ਨਾ ਜੀ, ਉਹ ਅੱਠ ਵਜੇ ਆਫ ਹੋ ਜਾਂਦੀ ਹੈ, ਤੇ ਇਹ ਅੱਠ ਵਜੇ ਨਾ ਜੀ ਚੋਰੀ ਟਰੈਕਟਰ ਲਿਆ ਕੇ ਜੀ ਇੱਥੇ ਖੜੀ ਕਰਕੇ ਟਰਾਲੀ ਤੇ ਲੈ ਜਾਂਦੇ ਨੇ ਜੀ।
ਜੀ।
ਇਹਨਾਂ ਦੇ ਸਾਡੇ ਕੋਲ ਵੱਲੋਂ ਪਹਿਲਾਂ ਵੀ ਚਲਾਨ ਵੀ ਕੀਤੇ ਗਏ ਨੇ, ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ ਜੀ, ਪਿੰਡ ਪਬਰੀ ਦੇ ਲੋਕਾਂ ਨੂੰ ਵੀ, ਤੇ ਇਹ ਪਿੰਡ ਪਬਰੀ ਦੇ ਲੋਕ ਨੇ ਸਰ, ਇੱਕ ਤਾਂ ਮੁਕਤ ਸਕੂਲ ਦੇ ਪੁਲ ਦੇ ਥੱਲੇ ਫਲਾਈਓਵਰ ਦੇ ਥੱਲੇ ਵੀ ਇਹ ਖੜੇ ਕਰਦੇ ਨੇ।
ਜੀ। ਜੀ ਹਾਂ, ਉਸ ਤੇ ਵੀ ਮੈਂ ਆ ਰਿਹਾ ਸੀਗਾ ਵੀ ਉੱਥੇ ਵੀ ਖੜੀਆਂ ਸੀ, ਉੱਥੇ ਵੀ ਬਣਾ ਕੇ ਆਏ।
ਹਾਂਜੀ, ਇੱਕ ਉੱਥੇ ਖੜਦੇ ਨੇ ਜੀ। ਇੱਕ ਨਾ ਜੀ ਇਹਨਾਂ ਨੇ ਹੋਰ ਨਵਾਂ ਉਹ ਦੇਖਿਆ ਜੀ, ਜਿਹੜਾ ਲਿਬਰਟੀ ਚੌਂਕ ਹੈ ਨਾ ਜੀ, ਲਿਬਰਟੀ ਚੌਂਕ ਤੇ ਜਦੋਂ ਉਧਰ ਨੂੰ ਪਬਲਿਕ ਨੇ ਆਉਣਾ ਹੈ, ਉਹ ਸਰਵਿਸ ਰੋਡ ਹੈ।
ਹਾਂਜੀ। ਹਾਂਜੀ।
ਇਹ ਸਰਵਿਸ ਰੋਡ ਤੇ ਵੀ ਖੜੇ ਕਰਕੇ ਟਰੈਕਟਰ ਲੈ ਕੇ ਚਲੇ ਜਾਂਦੇ ਨੇ, ਤੇ ਭਾਲ ਕਰਨ ਦੇ ਵਿੱਚ ਜੀ ਆਉਂਦੇ ਨੇ, ਫਿਰ ਰਾਤ ਨੂੰ ਇਹ ਚੋਰੀ ਲੈ ਕੇ ਇੱਥੋਂ ਲੈ ਜਾਂਦੇ ਨੇ।
ਜੀ।
ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਵੇਰੇ ਵੀ ਮੈਂ ਜੇ ਇੱਕ ਹੁਣ ਵੀ ਮੈਂ ਪ੍ਰਧਾਨ ਜੀ ਨਾਲ ਮੇਰੀ ਅਜੇ ਦਸ ਮਿੰਟ ਪਹਿਲਾਂ ਮੈਂ ਉੱਥੋਂ ਲੰਘ ਰਿਹਾ ਸੀ, ਮੈਂ ਵੀ ਦੇਖਿਆ ਟਰਾਲੀ ਖੜੀ ਸੀ ਜੀ।
ਜੀ।
ਤੇ ਮੈਂ ਉਸ ਤੋਂ ਬਾਅਦ ਮੈਂ ਪ੍ਰਧਾਨ ਜੀ ਨੂੰ ਫੋਨ ਲਾਇਆ ਉਹਨਾਂ ਨੂੰ ਜੀ, ਆਪਣੇ ਕਾਲਾ ਜੀ ਨੂੰ ਵੀ, ਮੈਂ ਕਿਹਾ ਜੀ ਇਹ ਟਰਾਲੀਆਂ ਖੜੀਆਂ ਨੇ ਤੇ ਤਿੰਨ ਖੜ ਗਈਆਂ, ਪਹਿਲਾਂ ਦੋ ਸੀ ਹੁਣ ਤਿੰਨ ਹੋ ਗਈਆਂ।
ਹੂੰ ਹੂੰ।
ਹੁਣ ਉਹ ਕਹਿੰਦੇ ਜੀ ਅਸੀਂ ਸਵੇਰੇ ਵੀ ਅਨਾਉਂਸਮੈਂਟ ਕਰਾਵਾਂਗੇ ਹੁਣ ਵੀ। ਤੇ ਇਸ ਕਰਕੇ ਮੈਂ ਇਹੀ ਬੇਨਤੀ ਤੁਹਾਡੇ ਚੈਨਲ ਦੇ ਰਾਹੀਂ ਕਰਾਂਗਾ ਇਹ ਲੋਕਾਂ ਨੂੰ ਵੀ ਇਹ ਜਿਹੜੇ ਲੋ ਇਹ ਪਹਿਲਾਂ ਹੀ ਕੰਜਸਟਡ ਪੁਲ ਹੈ, ਵੀ ਮਤਲਬ ਕਿ ਇੱਥੇ ਲੋਕਾਂ ਦੀ ਆਵਾਜਾਈ ਜ਼ਿਆਦਾ ਹੋ ਗਈ ਹੈ, ਕਿਉਂਕਿ ਜਿਹੜਾ ਸ਼ਹਿਰ ਵਾਲਾ ਪੁਲ ਬੰਦ ਹੋ ਗਿਆ ਜੀ, ਔਰ ਲੋਕਾਂ ਦੀ ਆਵਾਜਾਈ ਇੱਥੋਂ ਹੋ ਰਹੀ ਹੈ।
ਹਾਂਜੀ। ਜੀ।
ਤੇ ਇਹ ਇੱਥੇ ਦੇ ਜੇ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਵੀ ਟਰਾਲੀ ਖੜੇਗੀ ਜੀ, ਤੇ ਫਿਰ ਉਹ ਦੇਖੋ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ, ਉਹਨਾਂ ਨੂੰ ਅੰਡਰ ਸੈਕਸ਼ਨ ਦੋ ਸੌ ਤਿਰਾਸੀ ਦੇ ਤਹਿਤ ਇਹਨਾਂ ਨੂੰ ਬੰਦ ਵੀ ਕੀਤਾ ਜਾਊਗਾ ਜੀ।
ਗੁਰਬਚਨ ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਚੋਰੀ ਖੜੀ ਕਰਕੇ ਚਲੇ ਜਾਂਦੇ, ਲੇਕਿਨ ਤਿੰਨ ਦਿਨ ਤੋਂ ਉੱਥੇ ਹੀ ਖੜੀਆਂ, ਕਿਆ ਆਪਾਂ ਨੂੰ ਇਹ ਟਰਾਲੀਆਂ ਦਿਨ ਚ ਨਜ਼ਰ ਨਹੀਂ ਆਈਆਂ? ਤਿੰਨ ਦਿਨ ਤੋਂ ਉਰੇ ਹੀ ਖੜੀਆਂ ਜੀ।
ਸਰ, ਤਿੰਨ ਦਿਨ ਤੋਂ ਮੈਂ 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 ਇਹਨਾਂ ਨੂੰ ਭਾਲ ਕਰ ਰਿਹਾ, ਲੇਕਿਨ ਮੇਰੀ ਹੁਣ ਮੇਰੀ ਨਾ ਉੱਥੇ ਜੀ ਡਿਊਟੀ ਦੇਖੋ, ਜਿੱਦਾਂ ਮੈਂ ਤਲੇ ਦਿਨੇ ਆ ਗਏ ਟਰੈਕਟਰ ਲੈ ਕੇ ਆ ਜਾਣ, ਟਰੈਕਟਰ ਲੈਣ ਇਹਨਾਂ ਨੂੰ ਹਨਾ ਜੀ, ਫਿਰ ਤਾਂ ਆਪਾਂ ਇਹਨਾਂ ਦੇ ਚਲਾਨ ਕਰ ਦਾਂਗੇ, ਇਹਨੂੰ ਬਾਉਂਡ ਕਰ ਦਾਂਗੇ ਸਰ।
ਜੀ। ਜੀ।
ਬਟ ਹੁਣ ਇਹ ਆ ਵੀ ਉਹ ਤਿੰਨ ਦਿਨ ਉਹ ਜਿਹਦੇ ਕਿਤੇ ਬਰਸਾਤ ਆਈ ਸੀ ਪਿੱਛੇ, ਉਸ ਦਿਨ ਇਹ ਖੜੀ ਕਰਕੇ ਚਲੇ ਗਏ ਨੇ। ਹੁਣ ਇਹ ਨਹੀਂ ਪਤਾ ਵੀ ਕੌਣ ਖੜਾ ਕਰਕੇ ਚਲਾ ਗਿਆ, ਪਰ ਜਦੋਂ ਉਹ ਆਉਣਗੇ ਨਾ ਜੀ, ਇਹਨਾਂ ਦੇ ਚਲਾਨ ਕੀਤੇ ਜਾਣਗੇ ਸਰ।
ਇੱਕ ਤਾਂ ਰੋਂਗ ਸਾਈਡ ਤੇ ਖੜੀਆਂ ਗੁਰਬਚਨ ਜੀ, ਤੇ ਇੱਕ ਇਹ ਜਿਹੜੀ ਹੈ ਓਵਰਲੋਡ ਹੈ।
ਸਵੇਰੇ ਸਰ ਮੈਂ ਤੁਹਾਡੇ ਉਹਦੇ ਉੱਤੇ ਚੈਨਲ ਤੇ ਬੋਲ ਰਿਹਾ ਕਿ ਮੈਂ ਸਵੇਰੇ ਆਪ ਆਪਣੀ ਟੀਮ ਲੈ ਕੇ ਇਹ ਟਰਾਲੀਆਂ ਜਿਹੜੀਆਂ ਜਿਸ ਤਰ੍ਹਾਂ ਵੀ ਕਿਸ ਤਰ੍ਹਾਂ ਹਟਣਗੀਆਂ, ਇਹਨਾਂ ਨੂੰ ਹਟਾਵਾਂਗੇ ਜੀ, ਔਰ ਜੋ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਸਰ।
ਜੀ। ਜੀ, ਸੋ ਤੁਹਾਡਾ News89 ਤੋਂ ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਗੱਲ ਹੋ ਰਹੀ ਸੀ News89 Punjab ਦੇ ਨਾਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
Thank you, Thank you sir, ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।